ਭੈਣੇ, ਭੈਣ, ਤੈਨੂੰ ਕੋਈ ਤੰਗ ਕਰਦਾ ਸੀਗਾ? ਹੈਂ ਭੈਣ? ਭੈਣ, ਤੈਨੂੰ ਤੰਗ ਕਰਦਾ ਸੀ ਕੋਈ? ਮੰਮੀ ਮਾਰਦੀ ਸੀ? ਹੈਂ ਭੈਣ, ਮਾਰਦਾ ਸੀ ਕੋਈ ਤੈਨੂੰ? ਹੈਂ, ਤੈਨੂੰ ਮਾਰਦਾ ਸੀ ਕੋਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭੈਣ ਕਰਮਜੀਤ ਕੌਰ ਨਾ?
ਸਰਬਜੀਤ।
ਸਰਬਜੀਤ ਕੌਰ ਕਾਤਰੋਂ ਪਿੰਡ ਤੋਂ ਆਈ ਹੈ ਸਾਡੇ ਕੋਲੇ। ਦੋ ਭੈਣਾਂ ਤੇ ਦੋ ਭਰਾ ਸੀ। ਇੱਕ ਭਰਾ ਇਸ ਦੁਨੀਆ ਤੋਂ ਆ ਗਿਆ ਬਸ। ਉਸ ਤੋਂ ਪਹਿਲਾਂ ਵੀ ਥੋੜਾ ਬਿਮਾਰ ਰਹਿੰਦੀ ਸੀ, ਉਸ ਤੋਂ ਬਾਅਦ ਜ਼ਿਆਦਾ ਹੋ ਗਈ। ਪਲੱਸ 2 ਪੜ੍ਹੀ ਹੋਈ ਆ। ਹੁਣ ਨਾ ਨਹਾਉਣ ਦੀ, ਨਾ ਧੋਣ ਦੀ, ਗੱਲਬਾਤ ਕਰਨ ਦੀ, ਖਾਣ ਪੀਣ ਦੀ ਕੋਈ ਸੋਝੀ ਨਹੀਂ ਭੈਣ ਨੂੰ। ਤੁਸੀਂ ਦੇਖਿਆ ਕਿੱਦਾਂ ਭੈਣ ਅਗਰੈਸਿਵ ਹੋ ਰਹੀ ਹੈ। ਕਈ ਵਾਰ ਸਾਡੇ ਆਸ-ਪਾਸ ਹੀ ਕੋਈ ਮੈਂਬਰ ਇਦਾਂ ਦੇ ਹਾਲਾਤ 'ਚ ਚਲੇ ਜਾਂਦਾ, ਅਸੀਂ ਚਾਹ ਕੇ ਵੀ ਕੁਝ ਕਰ ਨਹੀਂ ਪਾਉਂਦੇ, ਅਸੀਂ ਦੇਖ ਕੇ ਵੀ ਸਮਝ ਨਹੀਂ ਪਾਉਂਦੇ ਵੀ ਇਹਨਾਂ ਨੂੰ ਕਿਸ ਤਰ੍ਹਾਂ ਦੀ ਜ਼ਰੂਰਤ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਗੁੱਸੇ ਮੇਰੇ ਨਾਲ ਤੂੰ ਖੜੀ ਹੋ, ਚੱਲ ਗੱਲ ਸੁਣ, ਗੱਲ ਸੁਣ ਮੇਰੀ, ਖੜੀ ਹੋ, ਉੱਠ ਕੇ ਗੱਲ ਸੁਣ, ਖੜੀ ਹੋ।
ਪੁੱਤ, ਵੱਡੇ ਵੀਰ ਦੀ ਗੱਲ ਸੁਣੀ ਦੀ ਹੁੰਦੀ ਆ। ਉੱਠ ਖੜ ਪੁੱਤ, ਕੁਛ ਨਹੀਂ ਕਹਿੰਦੇ ਹੈਗੇ, ਕੁਛ ਨਹੀਂ ਕਹਿੰਦੇ। ਉੱਠ ਖੜ, ਉੱਠ ਖੜ। ਬੜਾ ਸਿਆਣਾ ਇਹ, ਵੱਡੇ ਵੀਰ ਜੀ ਦੀ ਗੱਲ ਨਹੀਂ ਸੁਣਦੀ।
ਕਿੰਨਾ ਪੜ੍ਹੀ ਹੈ ਭੈਣੇ?
ਪਲੱਸ 2 ਕਰੀ।
ਪਲੱਸ 2 ਕਰੀ ਹੋਈ ਹੈ। ਕਿਹੜੇ ਸੰਨ ਚ ਕੀਤੀ ਇਹਨੇ 12ਵੀਂ? ਕਿੰਨੇ ਸਾਲ ਹੋ ਗਏ? ਇਹਦਾ ਭਰਾ ਇਹ ਉਸ ਚੀਜ਼ ਦੀ ਜ਼ਿਆਦਾ ਟੈਨਸ਼ਨ ਲੈ ਗਈ, ਉਦੋਂ ਬਾਅਦ ਚ ਹੀ ਐ ਹੋਈ ਆ?
ਨਹੀਂ, ਪਹਿਲਾਂ ਵੀ ਸੀ।
ਪਹਿਲਾਂ ਵੀ ਸੀਗੀ।
ਪੜ੍ਹਦੀ ਪੜ੍ਹਦੀ ਹੋਈ ਆ, 10ਵੀਂ ਦੇ ਪੇਪਰ ਦਿੱਤੇ ਸੀਗੇ ਇਹਨਾਂ ਨੇ।
ਪੜ੍ਹਦੀ ਪੜ੍ਹਦੀ। ਲੈ ਭੈਣੇ, ਜੂਸ ਪੀ ਲਾ।
ਜੂਸ ਤਾਂ ਪੀ ਲੈ।
ਫੜ, ਜੂਸ ਪੀ ਲਾ। ਜੂਸ ਨੂੰ ਨਾ ਮਨਾ ਕਰੀ। ਭੈਣੇ, ਆਹ ਕੀ ਕਰੀ ਜਾਂਦੀ ਆ ਤੂੰ? ਦੇਖ ਲੈ, ਮਾੜੀ ਗੱਲ ਆ ਤੇਰੇ ਵਾਸਤੇ।
ਜੂਸ ਪੀ।
ਹੇ ਵਾਹਿਗੁਰੂ ਸੱਚੇ ਪਾਤਸ਼ਾਹ। ਦੱਸ, ਤੈਨੂੰ ਕੋਈ ਕੁੱਟਦਾ ਮਾਰਦਾ ਸੀ ਘਰੇ? ਹੈਂ ਭੈਣੇ?
ਹੁਣ ਦੇ ਲੈ ਵੱਡੇ ਵੀਰ।
ਤੈਨੂੰ ਕੋਈ ਕੁੱਟਦਾ ਮਾਰਦਾ ਸੀ ਘਰੇ? ਹੈਂ? ਤੂੰ ਮੇਰੇ ਤੋਂ ਕਾਹਤੋਂ ਡਰੀ ਜਾਂਦੀ ਆ ਫਿਰ ਭੈਣੇ?
ਅਸੀਂ ਸਾਈਡ ਤੇ ਹੋਏ ਨਾ, ਵੀਰ ਜੀ ਨਾਲ ਗੱਲ ਕਰ।
ਦੱਸ ਕੀ ਗੱਲ ਆ?
ਆਪ ਹੀ ਕਰ ਲੈ ਚੰਗਾ, ਅਸੀਂ ਪਰਾਂ ਹੋ ਜਾਣੇ। ਕਰ ਲੈ।
ਦੱਸ ਕੀ ਗੱਲ ਆ?
ਕਰ ਲੈ ਪੁੱਤ।
ਦੱਸ ਕੀ ਗੱਲ ਆ? ਤੈਨੂੰ ਮਾਰਿਆ ਕਿਸੇ ਨੇ? ਹੈਂ? ਕੁੱਟਦਾ ਸੀ ਤੈਨੂੰ ਕੋਈ? ਹੈਂ? ਤੈਨੂੰ ਤੰਗ ਕਰਦਾ ਸੀ ਕੋਈ? ਹੈਂ ਭੈਣੇ?
ਇਹ ਭੈਣੇ, ਤੈਨੂੰ ਤੰਗ ਕਰਦਾ ਸੀ ਕੋਈ? ਹੈਂ? ਉਹ ਭੈਣ, ਤੰਗ ਕਰਦਾ ਸੀ ਕੋਈ ਤੈਨੂੰ? ਮਾਰਦਾ ਸੀ ਕੋਈ ਤੈਨੂੰ? ਭੈਣੇ, ਭੈਣ, ਤੈਨੂੰ ਕੋਈ ਤੰਗ ਕਰਦਾ ਸੀ? ਹੈਂ ਭੈਣ? ਭੈਣ, ਤੈਨੂੰ ਤੰਗ ਕਰਦਾ ਸੀ ਕੋਈ? ਮੰਮੀ ਮਾਰਦੀ ਸੀ? ਮੰਮੀ ਮਾਰਦੀ ਸੀ? ਹੈਂ ਭੈਣ, ਮਾਰਦਾ ਸੀ ਕੋਈ ਤੈਨੂੰ? ਹੈਂ, ਤੈਨੂੰ ਮਾਰਦਾ ਸੀ ਕੋਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭੈਣ ਕਰਮਜੀਤ ਕੌਰ ਨਾ?
ਸਰਬਜੀਤ।
ਸਰਬਜੀਤ ਕੌਰ ਕਾਤਰੋਂ ਪਿੰਡ ਤੋਂ ਆਈ ਹੈ ਸਾਡੇ ਕੋਲੇ। ਦੋ ਭੈਣਾਂ ਤੇ ਦੋ ਭਰਾ ਸੀ। ਇੱਕ ਭਰਾ ਇਸ ਦੁਨੀਆ ਤੋਂ ਆ ਗਿਆ ਬਸ। ਉਸ ਤੋਂ ਪਹਿਲਾਂ ਵੀ ਥੋੜਾ ਬਿਮਾਰ ਰਹਿੰਦੀ ਸੀ, ਉਸ ਤੋਂ ਬਾਅਦ ਜ਼ਿਆਦਾ ਹੋ ਗਈ। ਪਲੱਸ 2 ਪੜ੍ਹੀ ਹੋਈ ਆ। ਹੁਣ ਨਾ ਨਹਾਉਣ ਦੀ, ਨਾ ਧੋਣ ਦੀ, ਗੱਲਬਾਤ ਕਰਨ ਦੀ, ਖਾਣ ਪੀਣ ਦੀ ਕੋਈ ਸੋਝੀ ਨਹੀਂ ਭੈਣ ਨੂੰ। ਤੁਸੀਂ ਦੇਖਿਆ ਕਿੱਦਾਂ ਭੈਣ ਅਗਰੈਸਿਵ ਹੋ ਰਹੀ ਹੈ। ਕਈ ਵਾਰ ਸਾਡੇ ਆਸ-ਪਾਸ ਹੀ ਕੋਈ ਮੈਂਬਰ ਇਦਾਂ ਦੇ ਹਾਲਾਤ 'ਚ ਚਲੇ ਜਾਂਦਾ, ਅਸੀਂ ਚਾਹ ਕੇ ਵੀ ਕੁਝ ਕਰ ਨਹੀਂ ਪਾਉਂਦੇ। ਅਸੀਂ ਦੇਖ ਕੇ ਵੀ ਸਮਝ ਨਹੀਂ ਪਾਉਂਦੇ ਵੀ ਇਹਨਾਂ ਨੂੰ ਕਿਸ ਤਰ੍ਹਾਂ ਦੀ ਜ਼ਰੂਰਤ ਆ। ਗਰੀਬਣੀ ਮਾਂ ਨੇ ਲੋਕਾਂ ਦੇ ਘਰੇ ਗੋਹਾ ਚੱਕ ਚੱਕ ਕੇ ਆਪਣੀ ਧੀ ਨੂੰ ਪੜ੍ਹਾਇਆ ਪਹਿਲਾਂ ਤਾਂ, ਬੱਚਿਆਂ ਨੂੰ। ਹੁਣ ਇਸ ਹਾਲਤ 'ਚ ਦੇਖ ਕੇ ਵਿਚਾਰੀ, ਇੱਕ ਜਵਾਨ ਪੁੱਤ ਚਲਿਆ ਗਿਆ, ਇੱਕ ਜਵਾਨ ਧੀ ਆਹ ਹਾਲਤ 'ਚ ਹੋ ਗਈ ਆ। ਆਪਣੇ ਆਪ ਨੂੰ ਲੁੱਟਿਆ ਪੁੱਟਿਆ ਮਹਿਸੂਸ ਕਰਦੀ ਆ ਉਹ ਗਰੀਬਣੀ ਮਾਂ, ਜਿਹਦੇ ਸਿਰ ਤੋਂ ਸਾਰਾ ਦਿਨ ਟੋਕਰਾ ਨਹੀਂ ਲਹਿੰਦਾ ਸੀ ਗੋਹੇ ਦਾ। ਅਰਦਾਸ ਕਰਿਓ, ਕਿਉਂਕਿ ਮਾਵਾਂ ਨੂੰ ਜਿਹੜਾ ਧੀਆਂ ਦਾ ਦੁੱਖ ਹੁੰਦਾ ਨਾ, ਉਹ ਮਾਂ ਹੀ ਸਮਝ ਸਕਦੀ ਆ, ਆਪਾਂ ਸਮਝ ਨਹੀਂ ਸਕਦੇ ਭਰਾਵੋ। ਅਰਦਾਸ ਕਰਿਓ ਵੀ ਇਸ ਮਾਂ ਦੀ ਇਹ ਧੀ ਤਕੜੀ ਹੋ ਕੇ, ਤੰਦਰੁਸਤ ਹੋ ਕੇ ਜਾਵੇ ਇਸ ਘਰ ਤੋਂ। ਇਸ ਦਵਾਈਆਂ ਦੇ ਲੰਗਰ ਦੇ ਵਿੱਚੋਂ ਪ੍ਰਸ਼ਾਦ ਰੂਪੀ ਦਵਾਈਆਂ ਛਕ ਕੇ ਸਾਡੀ ਇਹ ਭੈਣ ਸਰਬਜੀਤ ਕੌਰ ਖੁਸ਼ੀਆਂ ਭਰਿਆ, ਤੰਦਰੁਸਤੀ ਭਰਿਆ ਜੀਵਨ ਬਤੀਤ ਕਰੇ। ਜ਼ਿਲ੍ਹਾ ਸੰਗਰੂਰ, ਪਿੰਡ ਕਾਤਰੋਂ ਤੋਂ ਪਹੁੰਚੀ ਹੈ ਸਾਡੀ ਇਹ ਭੈਣ। ਵਾਹਿਗੁਰੂ ਜੀ ਕਾ ਖਾਲਸਾ।